ਨਮਸਤੇ ਜੀ, welcome to Mandeep family vilog। ਸ਼ੁਰੂ ਕਰਦੇ ਜੀ ਅੱਜ ਦਾ ਨਿਊ ਵਲੌਗ ਤੇ ਲਾਈਟ ਜਗਦੀ ਪਈ ਹੈ। ਹੂੰ ਇਹ ਵਾਲੀ ਵੀ ਹਾਂ, ਛੋਟੀ ਵਾਲੀ ਠੀਕ। ਅੱਜ ਜੀ ਕੱਦੂ ਦੀ ਸਬਜ਼ੀ ਨੂੰ ਤੜਕਾ ਲਾਉਣ ਲੱਗੇ ਆ, ਦਾਲ ਪਾ ਕੇ ਬਣਾਉਣਾ ਹੈ। ਦਾਲ ਨੂੰ ਦੋ ਤਿੰਨ ਵਿਸਲਾਂ ਮਰਵਾ ਲਈਆਂ, ਥੋੜੀ ਥੋੜੀ ਕੱਚੀ ਆ। ਬਾਕੀ ਆ ਮਸਾਲੇ ਸਾਰੇ ਪਾਉਣੇ ਆ ਜੇ। ਇੱਧਰ ਦੀ ਜੀਜੇ ਦੀ ਦਾਲ ਰੱਖੀ ਹੈ। ਇਹ ਪਿਆਜ਼, ਮਿਰਚਾਂ, ਲਸਣ, ਟਮਾਟਰ ਇਕੱਠੇ ਭੁੰਨ ਲੈਣਗੇ ਜੀਰਾ ਪਾ ਕੇ। ਮਸਾਲਾ, ਹਲਦੀ, ਨਮਕ, ਕਾਲੀ ਮਿਰਚ ਪਾਊਡਰ, ਸਵੇਰੇ ਬਣਾਏ ਸੀ ਆਲੂਆਂ ਵਾਲੇ ਪਰੌਂਠੇ, ਇੱਕ ਹੈਗਾ, ਬਾਕੀ ਅਸੀਂ ਖਾ ਲਏ ਸੀ। ਇੱਧਰ ਕੱਦੂ ਚੀਰਿਆ ਹੋਇਆ, ਇਹਨੂੰ ਚੰਗੀ ਤਰ੍ਹਾਂ ਪਹਿਲਾਂ ਭੁੰਨਣਾ ਹੈ। ਇੱਧਰ ਭੈਣ ਜੀ ਮੀਸ਼ੋ ਚੈੱਕ ਕਰਦੇ ਪਏ। ਮੈਨੂੰ ਬਸ ਕੁੱਕਰ ਡਰਾਈ ਜਾਂਦਾ ਵਿੱਚੋਂ ਇਦਾਂ ਕਰਕੇ। ਥੋੜਾ ਜਿਹਾ ਪਾਣੀ ਪਾਈਏ। ਹੁਣ ਪਾਉਂਦੇ ਹਾਂ ਜੀ ਅਸੀਂ ਕੱਦੂ। ਇਹਦਾ ਜੀ ਦਾਲ ਕੱਦੂ ਪਾ ਦਿੱਤਾ ਮੈਂ, ਕੜਛੀ ਵੀ ਮਾਰਤੀ ਹੈ। ਇਹਨੂੰ ਹੁਣ ਢੱਕਣਾ ਹੈ ਚੰਗੀ ਤਰ੍ਹਾਂ। ਬਾਕੀ ਭਾਂਡੇ ਸਾਫ਼ ਕਰ ਲਈਏ। ਇੱਧਰ ਜੀ ਕੱਦੂ ਸਾਡਾ ਬਣ ਗਿਆ ਹੈ ਤੇ ਪਾਉਣ ਲੱਗਿਆ ਜੀ ਧਨੀਆ ਨਾਲ। ਦਾਲ ਜੋਗਾ ਵੀ ਰੱਖਣਾ ਜੀ, ਜੀਜੇ ਦੀ ਦਾਲ ਵੀ ਬਣਾਈ ਹੈ ਨਾ। ਬੜਾ ਹੈ ਦਾਲ ਦਾ, ਠੀਕ ਹੈ।
ਢੱਕਣਾ ਦੇ ਦੇ ਦਿੱਤਾ, ਬਹੁਤ ਹੈ ਦਾਲ ਵਾਸਤੇ।
ਢੱਕ ਦੇਤੇ हैं ਜੀ, ਧਨੀਆ ਸਾਡਾ ਬਣ ਗਿਆ ਹੈ।
ਇੱਧਰ ਜੀ ਸਿਮੀ ਭੈਣ ਨੇ ਦਾਲ ਬਣਾਈ ਹੈ। ਜੀਜਾ ਜੀ ਕਹਿੰਦੇ ਕੱਦੂ ਨਹੀਂ ਖਾਣਾ ਹੈਗਾ, ਤੇ ਇਹਨੂੰ ਜੀ ਅਸੀਂ ਢੱਕ ਦਈਏ। ਠੀਕ ਹੈ। ਇੱਧਰ ਸਬਜ਼ੀ ਤਿਆਰ ਹੋ ਗਈ ਹੈ ਜੀ ਸਾਡੀ। ਕੜਾਈ ਨੂੰ ਵਿੱਚ ਰੱਖਣਾ, ਕੜਾਈ ਗਰਮ ਬਹੁਤ ਹੈ। ਦਾਲ ਬਣ ਗਈ, ਤੜਕਾ ਤੁੜਕਾ ਲੱਗ ਗਿਆ।
ਹੂੰ, ਬਸ ਮਾੜੀ ਜਿਹੀ ਦਾਲ ਤੜਕਾ ਲੱਗਣ ਮੈਂ ਵਿੱਚ।
ਠੀਕ ਹੈ। ਇੱਥੇ ਜੀ ਬੈਠੀ ਬੈਠੀ ਮਹਿੰਦੀ ਲਾ ਲਈ ਮੈਂ, ਪਿੱਛੇ ਵੀ ਅੱਗੇ ਵੀ।
ਇਹਨੂੰ ਮਿਕਸ। ਸ਼ਕਲ ਤਾਂ ਸੋਹਣੀ ਲੱਗ ਰਹੀ ਆ, ਅਕਲ ਹੁਣ ਖਾ ਕੇ ਪਤਾ ਲੱਗਣੀ, ਅਕਲ ਵੀ ਠੀਕ ਹੀ ਹੋਏਗੀ, ਕਿਉਂਕਿ ਦਾਲ ਪਾ ਕੇ ਮਜ਼ਾ ਆਉਂਦਾ ਕੱਦੂ ਖਾਣ ਦਾ।
ਹਾਂ ਹਾਂ, ਨਾਲ ਚੌਲਾਂ ਦੇ।
ਹੂੰ।
ਉਧਰ ਜੀ ਚੌਲਾਂ ਦਾ ਕੁੱਕਰ ਵੀ ਧਰ ਦਿੱਤਾ ਨਾਲ ਹੀ। ਮਸਤ ਲੱਗਣ ਦੀ ਸਬਜ਼ੀ ਦੇ ਵੈਸੇ।
ਹਾਂ, ਘੈਂਟ।
ਇਹ ਵੀ ਮੇਰਾ ਲੂਣ ਘੱਟ ਹੁੰਦਾ ਬਸ।
ਨਹੀਂ, ਲੂਣ ਮੈਂ ਵੀ ਘੱਟ ਹੀ ਰੱਖਦੀ ਹਾਂ, ਮੁੜ ਕੇ ਥੋੜੀ ਪਥੂੜਾ ਜਿਹਾ ਕਰਕੇ।
ਹੂੰ। ਇੱਧਰ ਜੀ ਬਾਹਰ ਕਿੰਨਾ ਹੀ ਹਨੇਰਾ ਹੋ ਗਿਆ। ਇੱਧਰ ਜੀ ਸਿੰਮੀ ਭੈਣ ਅਸੀਂ ਜੁਗਾੜ ਲਾਇਆ, ਸਾਡਾ ਪਾਈਪ ਨਹੀਂ ਸੀ ਲੱਗਣ ਡਿਆ, ਤੇ ਇੱਧਰ ਅਸੀਂ ਜੁਗਾੜ ਲਾ ਕੇ ਉੱਧਰ ਪਾਣੀ ਸਾਰੇ ਫਰਸ਼ ਸਾਫ਼ ਕਰਦੇ ਪਏ ਸਿੰਮੀ ਭੈਣ। ਇੱਧਰ ਧੋਤਾ ਹੈ ਜੀ ਸਾਰਾ ਥਾਂ, ਫੁੱਲਾਂ ਨੂੰ ਪਾਣੀ ਵੀ ਦਿੱਤਾ ਸਾਰਿਆਂ ਨੂੰ। ਪਾਣੀ ਫਿਰ ਵੀ ਲੀਕ ਕਰਦਾ ਪਿਆ ਥੋੜਾ ਥੋੜਾ। ਹਾਂ, ਜ਼ਿਆਦਾ ਹੋਣ ਲੱਗ ਪਿਆ। ਆਹ ਪਾਣੀ ਲੀਕ ਹੋ ਗਿਆ। ਦਰਵਾਜ਼ਾ ਵੀ ਧੋਤਾ।
ਮੈਂ ਉਹ ਕਰਦੀ ਆ, ਵਾਈਪਰ ਮਾਰਦੀ ਆ।
ਠੀਕ।
ਮੈਂ ਕਿਹਾ ਚੱਲ ਇਹ ਵੀ ਐ ਹੱਥ ਲੱਗਾ ਧੁੱਪ ਜੂਗਾ।
ਹੂੰ।
ਬੜਾ ਗੰਦ ਪਿਆ ਹੈ ਇਹਦੇ।
ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ,
ਹੈਂ?
ਮੀਂਹ ਆ ਗਿਆ, ਮੀਂਹ ਆ ਗਿਆ। ਪਰਦਾ ਹੋਰਾ ਕਰਨਾ ਮੈਂ ਨਾ, ਗਿੱਲਾ ਹੁੰਦਾ ਪਿਆ।
ਧੁੱਪ ਆ ਨਾ ਸੁੱਕ ਜੂਗਾ।
ਫੇਰ ਅੱਗੇ ਹੀ ਆਂਦਾ।
ਚੱਲ ਬੰਦ ਕਰ
ਬੰਦ ਕਰਦਾ। ਆ ਵੇਖੋ ਜੁਗਾੜ ਲਾਇਆ ਅਸੀਂ, ਇਹਨੂੰ ਬੰਨਿਆ ਹੱਥ ਕਰ ਲੈ।
ਦੋ ਮਿੰਟ ਪਾਣੀ ਕੱਢ ਲਾਂ। ਮੈਂ ਤੈਨੂੰ ਫੋਨ ਵਾਸਤੇ ਮੈਂ ਸਾਫ਼
ਇਹ ਖਾਲੀ ਕਰਤੇ
ਹੂੰ, ਐ ਬਿਮਾਰੀ ਲੱਗੀ ਦੀ ਆ। ਉਹ ਜਿਹੜੇ ਨਵੇਂ ਆ ਉਹ ਵੀ ਖਰਾਬ ਕਰ ਦੇਣੇ ਨੇ, ਉਹ ਵੀ ਰਹਿਣਗੇ, ਪਨੀਰੀ ਤਾਂ ਹੈਗੀ ਆ ਆਪਣੀ।
ਉਹ ਵਾਲੇ ਹਨਾ।
ਆ ਆ ਪੁੱਟੇ ਨੀ ਨਾ, ਇਹ ਨਵੇਂ ਉੱਗ ਜਾਣਗੇ।
ਹੂੰ।
ਇਹਨਾਂ ਨੂੰ ਦੁਬਾਰਾ ਨਿਕਲ ਆਉਣਗੇ।
ਸਾਫ਼ ਸਾਫ਼ ਨਿਕਲ ਆਉਣੀ ਹਨਾ।
ਅਵੇ ਇਹਨੂੰ ਵੀ ਜਾ ਮਰ ਜੋ ਕਿਤੇ, ਕਿੰਨਾ ਗੰਦਾ ਕੀੜਾ ਆ।
ਨਹੀਂ, ਉਹ ਸਾਫ਼ ਕਰਤਾ ਨਾ ਉਹਦੇ ਉਹ ਜਿਹੜਾ
ਇਹ ਇੰਨਾ ਗੰਦਾ ਕੀੜਾ ਨਾ ਸਾਰਾ ਖਰਾਬ।
ਉਹਨੂੰ ਰਹਿਣ ਦੇਣਾ, ਉਹ ਸੋਹਣਾ ਲੱਗਣ ਡਿਆ ਫੁੱਲ।
ਕਿਹੜਾ?
ਉਹ ਸੋਹਣਾ ਲੱਗਣ ਡਿਆ ਨਾ।
ਹਾਂ।
ਹਾਂ।
ਹਾਂ, ਇਹ ਜੈਡ ਪਲਾਂਟ ਨੂੰ ਫੁੱਲ ਨਹੀਂ ਪੈਂਦੇ।
ਪਤਾ ਨੀ ਜਾਲਾ ਕਿਉਂ ਲੱਗੀ ਜਾਂਦਾ ਹਨਾ।
ਇਹ ਅੜੀਏ ਮਿਸਰੀਆਂ ਜਿਹੀਆਂ ਆਈਆਂ।
ਮੰਮੀ ਭੈਣ ਜੀ ਆਪਣੇ ਫੁੱਲਾਂ ਨੂੰ ਸਾਫ਼ ਕਰਦੇ ਪਏ ਨੇ, ਕਿਉਂਕਿ ਪਹਿਲੇ ਜਿਹੜੇ ਫੁੱਲ ਆ ਖਰਾਬ ਹੋ ਗਏ ਆ। ਹੋ ਗਏ ਸਾਫ਼?
ਮੇਰੇ ਵੱਲ ਨਾ ਕਰਨਾ।
ਨਹੀਂ ਤੇ ਜੀ ਹੁਣ ਉਹ ਕਹਿੰਦੇ ਵੀ ਪਨੀਰੀ ਉਗਾਈ ਹੈ ਨਵੀਂ, ਉਹ ਲਾਵਾਂਗੇ। ਇਹ ਕੱਦੂ ਦੇ ਸਬਜ਼ੀ ਨਾਲ ਲੱਗਿਆ, ਰਾਤੀ ਬਣਾਈ ਸੀ ਕੱਦੂ ਦੀ ਸਬਜ਼ੀ ਦਾਲ ਪਾ ਕੇ ਜਿਹੜੀ, ਤੇ ਉਹਦੇ ਨਾਲ ਜੀ ਲੱਗੇ ਅਸੀਂ ਚੌਲ ਖਾਣ। ਸਿੰਮੀ ਭੈਣ ਨੇ ਖਾ ਲਏ ਆ ਜੀ ਚੌਲ, ਬਹੁਤ ਚੌਲਾਂ ਨਾਲ ਸਵਾਦ ਲੱਗੀ ਹੈ ਨਾ।
ਹੂੰ।
ਠਹਿਰ ਕੇ ਬਣਾਵਾਂਗੇ ਫੁਲਕਾ।
ਕੱਦੂ ਸ਼ਰੀਫ।
ਹੂੰ।
ਕੱਦੂ ਸ਼ਰੀਫ।
ਕੱਦੂ ਸ਼ਰੀਫ ਨਾਲ ਸਬਜ਼ੀ ਖਾਣ, ਚੌਲ ਖਾਣ ਲੱਗੇ। ਮੈਂ ਤੇ ਉਹ ਪੱਖਾ ਬੰਦ ਕਰਦਾ, ਮੈਂ ਖਰੇ ਬੱਤੀ ਚੱਲ ਗਈ। ਮਸਤ ਮਸਤ ਲੱਗਦੀ ਪਈ। ਮਿਊਜ਼ਿਕ ਲਾਉਣੇ ਆਉਂਦਾ?
ਹੂੰ।
ਫਿਰ ਲਾਈ।
ਨਮਕ ਨਹੀਂ ਪਾਇਆ ਵਿੱਚ?
ਹਾਂ, ਪਾਇਆ ਮੈਂ, ਥੋੜਾ ਜਿਹਾ ਪਾਇਆ ਮੈਂ, ਜ਼ਿਆਦਾ ਨਹੀਂ ਪਾਇਆ। ਫੁਲਕਾ ਉਹਦੇ ਨਾਲ ਸਵਾਦ ਲੱਗਣਾ ਜੇ ਰੋਟੀ ਨਾਲ, ਹਨਾ।
ਕਿਹਦੇ? ਮਿਰਚਾਂ ਖਾਉਂਗੇ ਨਾਲ।
ਆਹੋ ਆਹੋ, ਮਿਰਚਾਂ ਮਿਰਚਾਂ ਫੁਲਕੇ ਨਾਲ ਸਵਾਦ ਲੱਗਣੀਆਂ। ਜਿਹੜੇ ਮਿਰਚਾਂ ਅਸੀਂ ਤੜਕੀਆਂ ਨਾ, ਉਹ ਖਾਵਾਂਗੇ ਫੁਲਕੇ ਨਾਲ।
ਮੈਂ ਸੋਚ ਰਹੀ ਵਿੱਕੀ ਵੀ ਆ ਜਾਂਦਾ, ਪਤਾ ਨਹੀਂ ਫੋਨ ਕਰਦੇ ਆ, ਨਹੀਂ ਤੇ ਮੈਂ ਤਾਂ ਖਾਣੀ ਆ ਬਣਾ ਕੇ।
ਹੂੰ।
ਮੈਨੂੰ ਤਾਂ ਲੱਗੀ ਭੁੱਖ, ਮੈਂ ਦਵਾਈ ਖਾਣੀ।
ਮੈਂ ਕਹਿੰਦੀ ਮੈਂ ਫੁਲਕੇ ਲਾ ਦਿੰਦੀ ਤੇ ਜੀਜੀ ਤੇ ਲਾ ਕੇ ਰੱਖ ਲੈਂਦੇ, ਜੀਜੀ ਨੂੰ ਉੱਦਾਂ ਤਲ ਦਾਂਗੇ, ਹਨਾ।
ਪਰ ਜੀਜੇ ਨੇ ਅੱਜ ਪਰੌਂਠੀਆਂ ਖਾਣੀਆਂ, ਸਿਰ ਪਾੜੂਗਾ, ਅੱਜ ਨਹੀਂ ਖਾਂਦਾ ਸਿੰਪਲ।
ਹੂੰ, ਅੱਛਾ, ਪਰੌਂਠੀ ਖਾਣੀ ਆ?
ਅੱਜ ਪਰੌਂਠੀਆਂ, ਮਤਲਬ ਪਰੌਂਠੀਆਂ ਜਿਵੇਂ ਮੰਮੀ ਨਹੀਂ ਬਣਾਉਂਦੀ ਉਵੇਂ।
ਹਾਂ। ਤਿੰਨ ਨੁਕਰਾਂ ਵਾਲੀਆਂ? ਚਾਰ?
ਨਹੀਂ ਨਹੀਂ, ਤਿੰਨ ਚਾਰ ਵਾਲੀਆਂ ਨਹੀਂ, ਹੁਣ ਐ ਤਾਂ ਖਾਣੀਆਂ ਉਹੀ ਹੁੰਦੀਆਂ, ਪਰ ਹੁਣ ਨਹੀਂ ਅੱਜ ਕੱਲ੍ਹ ਮੰਗ ਰਹੇ।
ਹੂੰ। ਫਿਰ ਕਿਹੜੀ ਪਰੌਂਠੀ ਖਾਣੀ?
ਮਤਲਬ ਸਿੰਪਲ ਗੋਲ ਰੋਟੀ ਬਣਾ ਕੇ ਦੋਨਾਂ ਪਾਸੇ ਉਹਨੂੰ ਉਹ ਕਰਨਾ, ਤਲਣਾ, ਹਾਂ ਉਹ ਵਾਲੀ।
ਹਾਂ, ਚੌਲ ਹੋਣਾ।
ਪਰ ਉਹਨੇ ਖਾਣੀ ਤਾਜ਼ੀ ਆ, ਖਾਣੇ ਦੋ ਜਾਂ ਤਿੰਨ, ਵੱਧ ਨਹੀਂ ਖਾਣੀ, ਦੋ ਖਾਊਗਾ।
ਅੱਛਾ ਅੱਛਾ।
ਦੁੱਧ ਨਾਲ ਖਾਣੇ ਹੁਣ, ਸਬਜ਼ੀ ਨਾਲ ਨਹੀਂ ਖਾਣੇ।
ਵਧੀਆ ਨਾ। ਠੀਕ।
ਹੂੰ।
ਇੱਥੇ ਕਰਦੇ ਹਾਂ ਜੀ ਅੱਜ ਦੀ ਵੀਡੀਓ the and. ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।